ਸਾਲਾ ਦੇ ਸਰਕਾਰੀ ਹਸਪਤਾਲ ਦੇ ਬਾਥਰੂਮ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲਣ ਦੀ ਸੂਚਨਾ ਪ੍ਰਾਪਤ ਹੋਈ ਹੈ। ਇਸ ਵਿਅਕਤੀ ਦੀ ਕੋਈ ਵੀ ਪਛਾਣ ਫਿਲਹਾਲ ਨਹੀਂ ਹੋ ਸਕੀ। ਇਸ ਵਿਅਕਤੀ ਕੋਲੋਂ ਸਰਿੰਜ ਦੇ ਕਵਰ, ਇੱਕ ਮੋਟਰਸਾਈਕਲ ਦੀ ਚਾਬੀ ਅਤੇ ਮੋਬਾਈਲ ਮਿਲਿਆ ਹੈ। ਜਦੋਂ ਇਸ ਸਬੰਧ ਵਿੱਚ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਨਾ ਤਾਂ ਇਹ ਵਿਅਕਤੀ ਕਿਸੇ ਮਰੀਜ਼ ਦੇ ਨਾਲ ਆਇਆ ਹੈ ਅਤੇ ਨਾ ਹੀ ਇਸ ਦੀ ਕੋਈ ਪਛਾਣ ਹੋਈ ਹੈ। ਇਹ ਵਿਅਕਤੀ ਮਰਦਾਂ ਦੇ ਬਾਥਰੂਮ ਵਿੱਚ ਮ੍ਰਿਤਕ ਪਾਇਆ ਗਿਆ ਹੈ। ਜੀ ਹੋਇਆ ਜੀ ਮਾਮਲਾ ਇਹ ਜੀ ਸਾਡੇ ਕੋਲ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇੱਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਜੀ ਉਹ ਡਿਕਲੇਰ ਮਤਲਬ ਡੈੱਡ ਸੀ ਉਹਦਾ ਅੰਨੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਹੈਗਾ ਉਹਦੇ ਕੋਲ ਤੇ ਉਹਦੀ ਪਛਾਣ ਨਹੀਂ ਹੈ ਜੀ ਉਹ ਉਨਨ ਬੇਜੀ ਲੱਗ ਰਹੀ ਕੋਈ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਬਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਲੱਗੋ ਸਰਿੰਜਾਂ ਤੇ ਇੰਜੈਕਸ਼ਨ ਆਇਆ ਦਾ ਹਾਂਜੀ ਸਰਿੰਜ ਦਾ ਕੋਈ ਕਵਰ ਜਿਹਾ ਲੱਬਾ ਸੀ ਉਹਦੇ ਨਾਲੋਂ ਬਾਤ ਸਮਝੋ ਖੜੇ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕੋਈ ਨਸ਼ੇ ਦੇ ਹਾਲ ਨਹੀਂ ਉਹ ਬਰਾਡ ਡੇਟ ਸੀ ਜਿਹੜਾ ਜੇ ਇਸ ਹਾਲਾਤ ਬੰਦਾ ਦੇ ਆਖੜੇ ਦਾ ਪਿਆ ਦਾ ਸਾਨੂੰ ਹੁਣ ਕੀ ਕੀਤਾ ਗਿਆ ਉਹਦੀ ਮੋਰਚਰੀ ਵਿੱਚ ਅਸੀਂ ਜੀ ਡੈੱਡ ਬੋਡੀ ਰਖਾਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕਿ ਉਹ ਰੀਜ਼ਨ ਹੋ ਗਿਆ ਕਿੰਨੇ ਦਾ ਰਿਕਵਰ ਹੋ ਗਿਆ ਦੇ ਲੱਗੋ ਮੈਂ ਇੱਕ ਸਰਿੰਜ ਦਾ ਕਵਰ ਹੀ ਲੱਭਾ ਜੀ ਉਹਦੇ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਹੀ ਲੱਗੋ ਕੋਈ ਮੀਡਲ ਚੈੱਕ ਨਹੀਂ ਕੋਈ ਹੋਰ ਨਹੀਂ ਸੀ ਤੇ ਕੋਈ ਕੀ ਮਿਲਿਆ ਕੋਰੇ ਇੱਕ ਮੋਟਰਸਾਈਕਲ ਵੀ ਕੀ ਲੱਭੀ ਉਹਦੇ ਕੋ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮੈਨੂੰ ਔਨ ਨਹੀਂ ਹੋ ਰਿਹਾ ਤੇ ਉਹ ਕਹਿਆ ਜਾਵੇ ਕਿ ਇਹ ਲੱਗਦਾ ਕਿ ਉਹ ਉਸਦੇ ਨਾਲ ਆਇਆ ਸੀ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਟੈਂਡੈਂਟ ਆਇਆ ਸੀ ਇਹਦੀ ਬਾਤ ਤੁਸੀਂ ਚੈੱਕ ਕਰੋ ਜੈਂਟਸ ਬਾਤ ਹੋਵੇਗੀ ਸੀ